ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਮੜਿਆਲਾ ਮੜਿਆਲਾ ਜਿਲ੍ਹਾ ਜਲੰਧਰ ਤੋਂ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਵਿਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰੀ ਵੀ ਆਏ ਸੀ ਸਾਰੇ ਉਹ ਵਾਰ ਇੱਕ ਗੱਲ ਹੁੰਦੀ ਪਈ ਹੈ ਸਹੀ ਹੈ ਹੁਣ ਤੋਂ 2 ਟਾਈਮ ਹੋ ਗਿਆ ਫੂਲ ਦਿਨ ਚੱਲ ਗਿਆ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ ਤੁਸੀਂ ਇਹਦੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਆਈ ਹੁਣ ਆਇਆ ਤੇ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ ਨਹੀਂ ਗੱਲ ਹੀ ਹੋਈ ਹਾਲੋ ਅੱਛਾ ਫੋਨ ਤੇ ਗੱਲ ਹੋਈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਸਾਨੂੰ ਤਾਂ ਕੱਲ ਜਾਣ ਦੀ ਕੱਲ ਗੱਲ ਹੋਈ ਹੈ ਵੀ ਕੱਲ ਤੁਸੀਂ ਬਰਾਤ ਲੈ ਕੇ ਆਇਆ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ ਰੋਜ਼ ਗਾਰਡਨ ਦਾ ਫੋਨ ਕਰ ਕਰਕੇ ਆ ਤੇ ਉਹਨਾਂ ਤੋਂ ਤੁਹਾਡੀ ਕੀ ਮੰਗੀ ਆ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਨਹੀਂ ਨਾ ਭਾਈ ਹੁਣ ਆਣਾ ਬਤਾਈ ਜਾਣਾ ਹੁਣ ਨਹੀਂ ਤੁਹਾਡੀ ਉਮਰ ਕਿੰਨੀ ਆ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਬਾਹਰ ਅੱਛਾ ਤੇ ਲੜਕੀ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਕਹਿੰਦੀ ਮੈਂ ਵਕੀਲ ਆ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਨੇ ਪ੍ਰੀਤ ਅਮਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਪੂਰੀ 7 ਹੈ ਇਹਦਾ ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਭਾਈ ਤੁਹਾਡੀ ਤੇ ਇਹ ਵੀ ਸਾਨੂੰ ਕੋਈ ਸਾਥ ਨਹੀਂ ਕਿਹੜਾ ਇਨਸਾਫ ਚਾਹੁੰਦੇ ਹੋ ਤੁਸੀਂ ਬੰਦੇ ਜੀ ਕਿ ਖਰਚਾ ਹੋਇਆ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦੇਣ ਤੇ ਫਿਰ ਤੁਸੀਂ ਸਹਿਮਤ ਹੋ ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨਾ ਲੱਗਣੀ ਤੁਹਾਡੇ ਨਾਲ ਵਾਪਰੀ ਹੈ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਬਰਾਬਰ 10 ਵਜੇ ਪਹਿਲਾਂ ਮੈਨੂੰ ਕਹਿੰਦਾ ਨਹੀਂ 5 ਬੰਦੇ ਹੋਣੇ ਨੇ ਤੁਹਾਡੇ ਸੱਤਾਂ ਪੇਟਾਂ ਲੱਗਿਆ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸਨ ਫਿਰ ਪਾਰਸੋਂ ਮਨ ਕਹਿੰਦੇ 70 ਬੰਦੇ ਲੈ ਆ। 3 ਸੱਤ ਪੇਟ ਕਾਦੀ ਵਜੇ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਅੱਛਾ ਜੀ ਦੋ ਤਰੀਕ ਦਾ ਵਿਆਹ ਅੱਛਾ ਜੀ ਨੇ ਨੇ ਦੋ ਦਿਨ ਮੈਨੂੰ ਦੇ ਦੇ ਲੰਗਾ ਦੋ ਤੇ 10 ਨਹੀਂ ਹੋਣਾ ਚਾਹੀਦੇ ਦੋ ਦਿਨ ਲੈ ਠੀਕ ਹੈ ਜੀ ਮੈਂ ਸਵੇਰ ਦੇ ਆਏ ਨਹੀਂ ਤਰੂ 10 ਵਜੇ ਤੁਰੇ ਹਾਂ 10:30 ਵਜੇ ਆਏ ਮਲਾਜਮੀ ਉੱਥੇ ਖੜੇ ਮੈਂ ਪੁੱਛਿਆ ਇਹ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਤੇ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁੱਦ ਪਿੰਨ ਮੜਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਨਾਲ ਦੀ ਵਕੀਰ ਹੈਗੀ ਏ ਕੋਈ ਨਹੀਂ ਹੈਗੀ ਆ ਨਹੀਂ ਅਸੀਂ ਤਾਂ ਗਏ ਨਹੀਂ ਨਾ ਅਈ ਤੇ ਪਰਮਾਰਨਾ ਤੋਸਰ ਕੇ ਮੁੰਡੇ ਨੂੰ ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਅਈ ਤੇ ਜੇ ਤੂੰ ਦਾ ਤਰਖਾਹ ਦਿੱਤੀ ਆ ਸਾਡਾ ਕੋਈ ਇਹਨਾਂ ਕਾਹ ਨੂੰ ਕਵੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟ ਮਾਰ ਕਰੇ ਕੋ ਫੜਾ ਦੇਵੇਂ ਤੁਹਾਨੂੰ ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਣ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਾਣ ਲੱਗੇ ਹੋ ਕਹਿੰਦੇ ਸਾਨੂੰ ਜਿਹੜਾ ਸਾਡਾ ਖੱਤਾਂ ਦੇਣਾ ਆਈ ਆਵੇ ਕਰੇ ਹਾਂ ਹੁਣ ਤੁਸੀਂ ਐਵੇਂ ਜੀ ਲੜਕੀ ਜੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ ਮੈਂ ਗਾਂ ਕਦੇ ਵੀ ਨਾ ਪੈਰ ਪਟਾਂਗੇ ਜ਼ਿੰਦਗੀ ਜਿੰਨੀ ਪਟਾਂਗੇ ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜ ਇੱਕ ਸਾਨੂੰ ਕੰਪਲੇਟ ਮਿਲੀ ਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਾਹਰ ਦबई ਚ ਸੀਗਾ ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਗੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਨੰਦਕਾਰ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ ਤੁਸ ਨੂੰ ਅਗਰਸੀਵ ਕਰਦੇ ਆ ਨਾ ਤਦਨ ਕੋਈ ਪੈਰਸ ਦਿੱਤਾ ਨਾ ਕੋਈ ਕਿਸ਼ਨੇ ਭੇਜੀਆਂ ਉਹ ਕੋਈ ਲੁਧਿਆਣੇ ਦੀ ਹੁੰਦੀ ਸੀ ਕਿਤੂਨੀ ਹੁੰਦੀ ਸੀ ਉਹ ਵਿਚਾਰੇ ਡੀ ਡੂ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਾਰਦਰ ਸ਼ੀਨ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗੇ ਗਿਆ ਸੀ ਵੀ ਇੰਟਰ ਆ ਤੁਹਾਡੇ ਮੂਰੇ ਬੰਦੇ ਆਉਣਗੇ ਨੂੰ ਸਵੀਕਾਰ ਕਰਕੇ ਅਸੀਂ ਪਿਆਰ ਚ ਲੈ ਜਾਵਾਂਗੇ ਕੁੜੀ ਮੋਗੇ ਜੀ ਕੁੜੀ ਮਾਨਪ੍ਰੀਤ कौर ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਦੇ ਮੁੰਡੇ ਕਿਥੋਂ ਤੁਸੀਂ ਜੀ ਮੁੰਡੇ ਵਾਲੇ ਪਿੰਡ ਮੜਿਆਣਾ ਪਿੰਡ ਪੈਂਦਾ ਜੀ ਥਾਣਾ ਬਹਿਤਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਆਪਾ ਦੋ ਤਿੰਨ ਦਿਨ ਪਹਿਲੇ ਆਏ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਜਾਰੀ ਜੀ ਅਸੀਂ ਉਹਦੇ ਪ੍ਰੋ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਅਸੀਂ ਜੋ ਵੀ ਗੱਲ ਆਗੂ ਸਾਹਮਣੇ ਹੋ ਥਾ ਤੇ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਵਾਰੋ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਵਾਰੋ ਨਾਲ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਜੀ ਦਾ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਫੋਨ ਉਹ ਬਾਸ ਚ ਲੱਗੇ ਜੀ दिल्ली क्राइम नेशनल न्यूज़ नजर सफर